ਬਹੁਜਨ ਸਮਾਜ ਪਾਰਟੀ ਪਹਿਲੀ ਗੱਲ ਡਿਮਾਂਡ 'ਚ ਵਿਸ਼ਵਾਸ ਨਹੀਂ ਰੱਖਦੀ, ਅਸੀਂ ਸਲਾਹ 'ਚ ਵਿਸ਼ਵਾਸ ਰੱਖਦੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਪੰਜਾਬ ਦੇ ਅੰਦਰ ਪਹਿਲਾਂ ਅੰਮ੍ਰਿਤਸਰ 'ਚ ਹੋਇਆ, ਫਿਰ ਫਿਲੌਰ 'ਚ ਹੋਇਆ, ਹੁਣ ਬਟਾਲਾ 'ਚ ਹੋਇਆ। ਤੋ ਇਹ ਇੱਕ ਕੰਪੇਨ ਜਿਹੜੀ ਲਗਾਤਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖਿਲਾਫ ਇੱਕ ਕਨਸਪੀਰੇਸੀ ਰਚ ਕੇ ਜਿਹੜੀਆਂ ਵੀ ਤਾਕਤਾਂ ਇਹਦੇ ਪਿੱਛੇ ਆ, ਹੁਕਮਰਾਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ। ਪੰਜਾਬ ਦੀ ਸਰਕਾਰ ਹਲੇ ਤੱਕ ਕੂਕ ਨਿੰਦੇ ਸੁੱਤੀ ਪਈ। ਕਿੰਨੇ ਦਿਨ ਹੋ ਗਏ ਇਸ ਇਨਸੀਡੈਂਟ ਨੂੰ ਜੀ?
31।
31 ਤਰੀਕ ਦਾ ਇਹ ਇਨਸੀਡੈਂਟ ਹੈ, ਤੋਂ ਲਗਭਗ 72 ਘੰਟੇ ਦਾ ਸਮਾਂ ਹੋ ਗਿਆ ਤੇ 72 ਘੰਟੇ ਦੇ ਵਿੱਚ ਅਗਰ ਸਰਕਾਰ ਜਿਹੜੀ ਆ ਦੋਸ਼ੀਆਂ ਨੂੰ ਪਕੜਨ 'ਚ ਅਸਫਲ ਹੋ ਅਜੇ ਤੱਕ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਸਰਕਾਰ ਵੱਲੋਂ ਅਣਗਹਿਲੀ ਹੋ ਰਹੀ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਇਹ ਕਿਹਾ ਕਿ ਦੋਸ਼ੀ ਬਿਨਾਂ ਕਿਸੇ ਦੇਰੀ ਤੋਂ ਫੜੇ ਜਾਣ ਔਰ ਉਹਨਾਂ ਤੇ ਐਨਐਸਏ ਲਗਾਈ ਜਾਵੇ, ਦੇਸ਼ ਧਰੋਹ ਲਗਾਇਆ ਜਾਵੇ, ਜੋ ਵੀ ਧਾਰਾਵਾਂ ਬਣਦੀਆਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਉਹਨਾਂ ਦੀ ਬਣਦੀ ਜਗ੍ਹਾ ਤੇ ਪਹੁੰਚਾਇਆ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਿਆ ਰਵੇ। ਔਰ ਅਸੀਂ ਪੰਜਾਬੀਆਂ ਨੂੰ ਇਹ ਸੱਦਾ ਵੀ ਦਿੰਦੇ ਕਿ ਉਹ ਸਮਾਜਿਕ ਸਾਂਝ ਜਿਹੜਾ ਇਹ ਟਕਰਾਅ ਬਣਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਆ ਏਜੰਸੀਆਂ ਵੱਲੋਂ ਔਰ ਏਜੰਸੀਆਂ ਦੇ ਸਪਾਂਸਰਡ ਲੋਕਾਂ ਵੱਲੋਂ, ਤੇ ਆਪਾਂ ਉਹਨਾਂ ਦੀ ਸਾਜ਼ਿਸ਼ ਨੂੰ ਅਸਫਲ ਬਣਾਉਣਾ ਕਿ ਟਕਰਾਅ ਅਸੀਂ ਕਿਸੇ ਵੀ ਕੀਮਤ ਤੇ ਸਮਾਜ ਦੇ ਅੰਦਰ ਨਹੀਂ ਪੈਦਾ ਹੋਣ ਦੇਣਾ। ਅਸੀਂ ਸਮਾਜਿਕ ਸਾਂਝ ਬਣਾ ਕੇ ਰੱਖਣੀ ਆ। ਬਹੁਜਨ ਸਮਾਜ ਪਾਰਟੀ ਭਾਈਚਾਰਕ ਸਾਂਝ ਦੀ ਮਦਈ ਆ ਔਰ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਆ, ਉਸ ਮੁਹਿੰਮ ਤੋਂ ਘਬਰਾ ਕੇ ਸਰਕਾਰ ਉਹਨੂੰ ਡਾਇਵਰਸ਼ਨ ਕਰਨਾ ਚਾਹੁੰਦੀ ਆ, ਕਿਉਂਕਿ ਡਰੱਗ ਮਾਫੀਏ ਦੇ ਇਸ਼ੂ ਤੇ ਸਰਕਾਰ ਫੇਲ, ਜਿਹੜੀ ਇਹਨਾਂ ਨੇ ਗਰੰਟੀ ਦਿੱਤੀ ਸੀ, ਸੈਂਡ ਮਾਫੀਏ ਦੇ ਇਸ਼ੂ ਤੇ ਸਰਕਾਰ ਫੇਲ, ਐਜੂਕੇਸ਼ਨ ਰੈਵੋਲੂਸ਼ਨ ਤੇ ਫੇਲ, ਹੈਲਥ ਰੈਵੋਲੂਸ਼ਨ ਤੇ ਫੇਲ, ਕਰਜ਼ਾ ਪੰਜਾਬ ਦੇ ਸਿਰ ਬੇਅਥਾਹ ਚੜਾਇਆ ਜਾ ਰਿਹਾ। ਲਗਾਤਾਰ ਸਰਕਾਰ ਹਰ ਫਰੰਟ ਤੇ ਫੇਲ ਹੋ ਗਈ ਹੈ ਲਾਅ ਐਂਡ ਆਰਡਰ ਦੇ ਇਸ਼ੂ ਤੇ।
ਤੇ ਜਿਹੜਾ 14 ਦਾ ਆਪਣਾ ਪ੍ਰੋਗਰਾਮ ਬਾਬਾ ਸਾਹਿਬ ਦੇ ਜਨਮ ਦਿਨ ਤੇ ਰੱਖਣਾ, ਉਹ ਨੰਗਲ ਬਿਲਕੁਲ ਇਸੇ ਜਗ੍ਹਾ ਤੇ ਰੱਖਿਆ ਜਾਊਗਾ ਜੀ?
ਬਿਲਕੁਲ, ਬਹੁਜਨ ਸਮਾਜ ਪਾਰਟੀ 14 ਅਪ੍ਰੈਲ ਨੂੰ ਨੰਗਲ ਦੀ ਧਰਤੀ ਤੇ ਫਿਲੌਰ ਵਿਧਾਨ ਸਭਾ 'ਚ ਜ਼ਿਲ੍ਹਾ ਪੱਧਰ ਤੇ ਪੰਜਾਬ ਸੰਭਾਲੋ ਰੈਲੀ ਡਾਕਟਰ ਅੰਬੇਡਕਰ ਜੀ ਦੇ ਸਨਮਾਨ 'ਚ ਬੀਐਸਪੀ ਮੈਦਾਨ 'ਚ ਇਸ ਸਲੋਗਨ ਨੂੰ ਲੈ ਕੇ ਪੰਜਾਬ ਸੰਭਾਲੋ ਰੈਲੀ ਕਰੇਗੀ। ਮੇਰਾ ਸਮੂਹ ਜਲੰਧਰ ਜ਼ਿਲ੍ਹੇ ਦੇ ਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਡਾਕਟਰ ਅੰਬੇਡਕਰ ਜੀ ਨੇ ਕੱਲਾ ਕੋਈ ਦਲਿਤਾਂ ਲਈ ਥੋੜੀ ਕਿ ਸੰਵਿਧਾਨ ਦਿੱਤਾ, ਦੇਸ਼ ਦਾ ਸੰਵਿਧਾਨ ਹੈ ਇਹ। ਇਹਦੇ ਵਿੱਚ ਸਿੱਖਾਂ ਨੂੰ, ਮੁਸਲਮਾਨਾਂ ਨੂੰ, ਈਸਾਈਆਂ ਨੂੰ, ਬੋਧੀਆਂ ਨੂੰ ਮਨੁੱਖੀ ਹੱਕ ਮਿਲੇ ਆ।
ਔਰਤਾਂ ਨੂੰ ਮਨੁੱਖੀ ਹੱਕ ਮਿਲੇ ਆ।
ਜਿਹੜੇ ਐਸਐਸਪੀ ਸਾਹਿਬ ਜਾਂ ਡੀਐਸਪੀ ਸਾਹਿਬ ਲਗਾਤਾਰ ਆ ਰਹੇ ਆ, ਤੁਹਾਨੂੰ ਵੀ ਮਿਲ ਰਹੇ ਆ, ਕੋਈ ਲੱਗਦਾ ਕਿ ਪੁਲਿਸ ਨੇੜੇ ਜਾ ਰਹੀ ਹੈ ਜੀ?
ਦੇਖੋ, ਸਾਡੇ ਕੋਲ ਉਹ ਆ ਰਹੇ ਆ, ਉਹਨਾਂ ਦਾ ਧੰਨਵਾਦ, ਲੇਕਿਨ ਅਸੀਂ ਕਹਿੰਦੇ ਆ ਕਿ ਜਿਹੜੇ ਅਪਰਾਧੀ ਆ, ਉਹਨਾਂ ਕੋਲ ਜ਼ਿਆਦਾ ਜਾਣਾ ਜ਼ਰੂਰੀ ਹੈ। ਅਪਰਾਧੀ ਪਕੜਨੇ ਦੇ ਉੱਪਰ ਆਪਣਾ ਧਿਆਨ ਫੋਕਸ ਕਰਨ ਔਰ ਜਲਦੀ ਤੋਂ ਜਲਦੀ ਦੋਸ਼ੀ ਪਕੜ ਕੇ ਇਹ ਸਾਨੂੰ ਜਾਣਕਾਰੀ ਦੇਣ, ਤਾਂ ਕਿ ਅਸੀਂ ਵੀ ਆਪਣੇ ਹੋਰ ਕੰਮਾਂ 'ਚ ਲੱਗੀਏ ਤੇ ਪੁਲਿਸ ਪ੍ਰਸ਼ਾਸਨ ਵੀ ਆਪਣੇ ਹੋਰ ਕੰਮਾਂ ਦੇ ਵਿੱਚ ਲੱਗੇ। 14 ਅਪ੍ਰੈਲ ਦਾ ਮੈਂ ਫਿਰ ਇੱਕ ਵਾਰ ਸੱਦਾ ਦਿੰਨਾ ਸਾਰੇ ਬੁੱਧੀਜੀਵੀਆਂ ਨੂੰ, ਸਾਰੀਆਂ ਆਜ਼ਾਦ ਜ਼ਬਾਨਾਂ ਨੂੰ, ਸਾਰੀਆਂ ਆਜ਼ਾਦ ਕਲਮਾਂ ਨੂੰ ਕਿ ਆਓ, ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਇੱਕ ਨਵਾਂ ਪੰਜਾਬ ਸਿਰਜਣ ਲਈ, ਇੱਕ ਨਵਾਂ ਬਦਲ ਖੜਾ ਕਰਨੇ ਲਈ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੀਏ।